ਤੇ ਅਗਲੀ ਖਬਰ ਆ ਰਹੀ ਹੈ ਜੀ ਰੋਪੜ ਤੋਂ, ਜਿੱਥੇ ਇੱਕ ਘਰ ਵਾਲੀ ਨੇ ਆਪਣੇ ਘਰ ਵਾਲੇ ਦੇ ਖਿਲਾਫ ਇਸ ਕਰਕੇ ਪਰਚਾ ਦੇ ਦਿੱਤਾ ਹੈ ਕਿਉਂਕਿ ਉਸ ਨੇ ਦੀਵਾਲੀ ਦੀਆਂ ਸਫਾਈਆਂ ਨਹੀਂ ਕਰਾਈਆਂ ਸਨ। ਪਤਾ ਚੱਲਿਆ ਕਿ ਜਦੋਂ ਮਿੰਦੋ ਆਪਣੇ ਘਰ ਦੀਆਂ ਸਫਾਈਆਂ ਕਰ ਰਹੀ ਸੀ ਤਾਂ ਉਸ ਦੀ ਗਵਾਂਢਣ ਚੰਦ ਕੌਰ ਨੇ ਉਸ ਨੂੰ ਇਹ ਕਹਿ ਕੇ ਚੱਕ ਦਿੱਤਾ ਕਿ ਇਹ ਸਾਰੀਆਂ ਸਫਾਈਆਂ ਤਾਂ ਘਰ ਵਾਲਿਆਂ ਦਾ ਕੰਮ ਹੈ।
ਮਹਿੰਦੋ, ਤੂੰ ਤਿਆਰ ਹੀ ਨਹੀਂ ਹੋਈ ਹਲੇ ਤੱਕ। ਦੀਵਾਲੀ ਆ ਪਰਸੋਂ ਨੂੰ, ਸਫਾਈਆਂ ਹੀ ਕਰੀ ਜਾਂਦੀ ਹੈ, ਦੀਵੇ ਨਹੀਂ ਲੈਣ ਜਾਣਾ? ਕਿਉਂ, ਘਰ ਵਾਲਾ ਕਿੱਥੇ ਤੇਰਾ? ਘਰ ਵਾਲੇ ਤੋਂ ਕਰਾਈ ਦੀਆਂ ਸਫਾਈਆਂ। ਮੈਂ ਤਾਂ ਚੱਲੀ ਏ, ਤੇਰੇ ਤਾਂ ਸਰੀ ਹੀ ਪਿਆ।
ਪਤਾ ਲੱਗਿਆ ਕਿ ਤੈਸ਼ 'ਚ ਆ ਕੇ ਜਦੋਂ ਉਹ ਔਰਤ ਆਪਣੇ ਘਰ ਵਾਲੇ ਕੋਲ ਗਈ ਤਾਂ ਉੱਥੇ ਪਹਿਲਾਂ ਤੋਂ ਹੀ ਬੈਠੇ ਉਸ ਦੇ ਗਵਾਂਢੀ ਨੇ ਉਸ ਅੱਗ 'ਚ ਤੇਲ ਪਾਉਣ ਦਾ ਕੰਮ ਕੀਤਾ।
ਚੰਗਾ ਭਾਜੀ, ਮੈਂ ਚੱਲਦਾ ਫਿਰ।
ਉਹ ਬਹਿ ਜਾ ਯਾਰ, ਚਾਹ ਪੀ ਕੇ ਜਾਈਂ। ਮਿੰਦੋ।
ਚਲੋ, ਪਹਿਲਾਂ ਮੇਰੇ ਨਾਲ ਸਫਾਈਆਂ ਕਰਾਓ।
ਉਹ ਦਿਮਾਗ ਠੀਕ ਆ ਤੇਰਾ? ਮੈਂ ਕਰਾਉਣੀਆਂ ਸਫਾਈਆਂ?
ਨਾ ਭਾਬੀ, ਇਹਦੇ ਸਫਾਈਆਂ ਤੁਹਾਡੀਆਂ ਹੋਈਆਂ ਹੀ ਨਹੀਂ ਅਜੇ?
ਨਹੀਂ ਹੋਈਆਂ।
ਕੱਲ ਦੀਵਾਲੀ ਹੈ, ਮੈਂ ਤਾਂ ਆਪਣੇ ਘਰ ਦੇ ਪੱਖੇ ਕਿਆ, ਕੋਠਾ ਕੀ, ਬੱਲਬ ਕਿਆ, ਮੈਂ ਘਰ ਦਾ ਕੋਨਾ ਕੋਨਾ ਸਾਫ਼ ਕਰਤਾ। ਇੱਥੋਂ ਤੱਕ ਕਿ ਮੈਂ ਘਰ ਦਾ ਮੀਟਰ ਵੀ ਚਮਕਾ ਕੇ ਰੱਖਤਾ, ਪਰ ਮੈਨੂੰ ਥੋੜਾ ਜਿਹਾ ਕਰੰਟ ਲੱਗ ਗਿਆ, ਪਰ ਮੈਂ ਐਨ ਚਮਕਾ ਕੇ ਰੱਖਤਾ।
ਤੂੰ ਐ ਕਰ, ਚੱਲ ਘਰ ਨੂੰ, ਸਾਡੇ ਦੁੱਧ ਮੁੱਕਿਆ ਵਾ, ਕੋਈ ਚਾਹ ਚੂਹ ਨਹੀਂ ਹੈਗੀ, ਚੱਲ ਘਰ ਨੂੰ।
ਹਜੇ ਤੱਕ ਲੜੀਆਂ ਵੀ ਨਹੀਂ ਲੱਗੀਆਂ ਹੈਗੀਆਂ। ਮੈਂ ਤਾਂ ਆਪਣੇ ਘਰ ਲੜੀਆਂ ਵੀ ਲਗਾ ਕੇ ਆਇਆ ਹੈਗਾ।
ਇਲੈਕਟ੍ਰੀਸ਼ੀਅਨ ਨੇ ਸ਼ਾਮ ਨੂੰ ਆ ਜਾਣਾ, ਉਹਨੇ ਲਗਾ ਜਾਣੀਆਂ ਲੜੀਆਂ।
ਭਾਬੀ, ਇਲੈਕਟ੍ਰੀਸ਼ੀਅਨ ਦੀ ਕੀ ਲੋੜ ਹੈ? ਮੈਂ ਦੇਖੋ ਆਪਣੇ ਘਰ ਆਪੇ ਲੜੀਆਂ ਲਾਇਆ ਆ।
ਸੁਣ ਲਓ, ਸਿੱਖ ਲਓ ਕੁਛ ਇਹਨਾਂ ਤੋਂ। ਆ ਫੜੋ ਕੱਪੜਾ ਤੇ ਝਾੜੂ ਚੁੱਕੋ, ਮੇਰੇ ਨਾਲ ਸਫਾਈਆਂ ਕਰਾਓ ਘਰ ਦੀਆਂ।
ਇਹ ਵੀ ਪਤਾ ਚੱਲਿਆ ਕਿ ਉਦੋਂ ਘਰ ਵਾਲੇ ਨੇ ਗੁੱਸੇ 'ਚ ਆ ਕੇ ਡੰਡਾ ਚੱਕਿਆ
ਝਾੜੂ ਨਹੀਂ, ਮੈਨੂੰ ਲੱਗਦਾ ਮੈਨੂੰ ਡੰਡਾ ਚੱਕਣਾ ਪੈਣਾ।
ਤੇ ਘਰ ਵਾਲੀ ਨੇ ਸਫਾਈ ਕਰਦਿਆਂ ਹੋਇਆਂ ਪੁਲਿਸ ਨੂੰ ਫੋਨ ਲਾ ਦਿੱਤਾ। ਭਰੋਸੇਯੋਗ ਸੂਤਰਾਂ ਤੋਂ ਪਤਾ ਚੱਲਿਆ ਕਿ ਲੋਕਲ ਐਮਸੀ ਨੇ ਜਦ ਵਿੱਚ ਬਚਾਅ ਦੀ ਕੋਸ਼ਿਸ਼ ਕਰੀ ਤੇ ਇਹ ਕਿਹਾ,
ਜਨਾਬ, ਕੀ ਗੱਲ ਹੋ ਗਈ?
ਇਹਨੂੰ ਪੁੱਛੋ, ਇਹਨੇ ਪਰਚਾ ਕਰਾਇਆ ਆਪਣੇ ਘਰ ਵਾਲੇ ਤੇ ਕਿ ਇਹ ਦੀਵਾਲੀ ਦੀਆਂ ਸਫਾਈਆਂ ਨਹੀਂ ਕਰਵਾਉਂਦਾ ਪਿਆ।
ਸਫਾਈਆਂ ਬੰਦੇ ਥੋੜੀ ਸਫਾਈਆਂ ਕਰਦੇ ਹੁੰਦੇ ਆ, ਇਹਦਾ ਜਨਾਨੀਆਂ ਦਾ ਕੰਮ ਆ।
ਤੇ ਐਨ ਉਸੇ ਵਕਤ ਉਸ ਦੀ ਘਰ ਵਾਲੀ ਐਮਸਣ ਝਾੜੂ ਚੱਕੀ ਆ ਗਈ ਤੇ ਉਸ ਬੰਦੇ ਨੂੰ ਕੱਚਾ ਜਿਹਾ ਕਰ ਦਿੱਤਾ।
ਪੱਚੀ ਸਾਲ ਹੋ ਗਏ ਵਿਆਹ ਨੂੰ, ਮਜਾਲ ਕਿ ਮੈਂ ਝਾੜੂ ਫੜਿਆ ਹੋਵੇ।
ਕਿੱਥੇ ਖੜਿਆ ਚੌਧਰੀ ਬਣਿਆ? ਸਵੇਰ ਦੀ ਸਫਾਈਆਂ ਕਰਨ ਲੱਗੀ ਆ। ਆ ਫੜੋ ਝਾੜੂ, ਸਾਰੀ ਛੱਤ ਸਾਫ਼ ਕਰਕੇ ਆਓ।
ਕਰਦੇ ਨੇ ਆ, ਕਰਦੇ ਨੇ ਆ, ਹਾਸੀਆਂ ਖੇਡੀਆਂ।
ਪੁਲਿਸ ਦੇ ਕੁਝ ਮੁਲਾਜ਼ਮਾਂ ਨੇ ਆਪਣਾ ਨਾਮ ਨਾ ਲੈਣ ਦੀ ਸ਼ਰਤ ਤੇ ਦੱਸਿਆ ਕਿ ਉਸ ਸਿਪਾਹੀ ਨੂੰ ਵੀ ਉਸ ਦੀ ਘਰ ਵਾਲੀ ਸਪੈਨ ਦਾ ਫੋਨ ਆਇਆ ਤੇ ਉਸ ਨੂੰ ਘਰ ਆ ਕੇ ਦੀਵਾਲੀ ਦੀਆਂ ਸਫਾਈਆਂ ਕਰਾਉਣ ਦਾ ਆਰਡਰ ਦਿੱਤਾ।
ਜਨਾਬ ਦਾ ਫੋਨ ਸੀਗਾ, ਜ਼ਰੂਰੀ ਕੰਮ ਵਾਸਤੇ ਬੁਲਾਇਆ ਮੈਨੂੰ। ਚੱਲ ਓਏ, ਤੈਨੂੰ ਮਾਫ ਕਰ ਰਿਹਾ ਅੱਜ, ਲੈ ਜਾਓ ਮੈਡਮ ਇਹਨੂੰ।
ਇਸ ਖਬਰ ਨੂੰ ਲੈ ਕੇ ਪਤੀਆਂ ਦੇ ਸਮਾਜ 'ਚ ਇਹ ਦਹਿਸ਼ਤ ਹੈ ਕਿ ਅਗਲੀ ਦੀਵਾਲੀ ਤੱਕ ਤੁਹਾਡੀ ਖੈਰ ਨਹੀਂ ਜੇ ਤੁਸੀਂ ਦੀਵਾਲੀ ਦੀਆਂ ਸਫਾਈਆਂ ਨਹੀਂ ਕਰਾਈਆਂ। ਕਿ ਜੇ ਪੁਲਿਸ ਵਾਲਾ ਆਪਣੀ ਘਰ ਵਾਲੀ ਤੋਂ ਡਰ ਸਕਦਾ ਹੈ ਤਾਂ ਤੁਹਾਡੀ ਤਾਂ ਕੀ ਮਜਾਲ ਹੈ। ਪੁਲਿਸ ਵਾਲਾ ਵੀ ਡਰਦਾ ਹੈ। ਹੈਂ? ਹਾਂ?
ਕਰ ਦੇਣਾ, ਕਰ ਦੇਣਾ ਹੈ। ਹਾਸੀਆਂ ਖੇਡੀਆਂ।